पैलेस में कहता जूस लगाना है, दो क्विंटल मौसमी हैगा ਤੇ ਉਹਦੇ ਵਿੱਚੋਂ ਦੋ ਕੁਇੰਟਲ ਦਾ ਮੌਸਮੀ ਦਾ ਜੂਸ ਕੱਢ ਕੇ ਆ ਜਿਓ ਤੁਸੀਂ, ਜੋ ਖ- ਸੇਵਾ ਲੱਗੂਗਾ ਮੈਂ ਦੇ ਦੇਣਾ। तो एक दो बंदे भी ਨਾਲ होना मौसमी काटने वाला, उन्होंने भी लेके आ जाइयो। बाद उधर ले गया है पानी उधर नहर के पास, उधर मेरे जो है ना फ़ोन खो लिया तो बटवी भी खो लिया और ਚਪੇੜਾਂ ਚਪੇੜਾਂ ਵੀ ਛੱਡੇ दो तीन।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼ ਚੈਨਲ। ਅੱਜ ਸਿਵਲ ਹਸਪਤਾਲ ਰੋਡ ਤੇ ਉੱਪਰ ਇੱਕ ਪ੍ਰਵਾਸੀ ਮਜ਼ਦੂਰ ਜਿਹੜਾ ਜੂਸ ਦਾ ਕੰਮ ਕਰਦਾ ਹੈ, ਉਹਦੇ ਨਾਲ ਕੁਝ ਬੰਦਿਆਂ ਨੇ ਠੱਗੀ ਕੀਤੀ ਆ। ਉਹ ਪੂਰਾ ਜਾਣਦੇ ਆ ਮਾਮਲਾ ਕੀ ਆ। ਹਾਂਜੀ, ਕੀ ਨਾਮ ਹੈ ਭਾਜੀ ਤੁਹਾਡਾ?
ਮਾਂ ਨਾਮ ਸਿੱਟੂ ਯਾਦਵ हैगा।
ਤੇ क्या आपके साथ क्या घटना हुई है?
आपकी घटना यही होया कि बंदे कहता है कि चलो पैलेस में कहता जूस लगाना है, दो क्विंटल मौसमी हैगा ਤੇ ਉਹਦੇ ਵਿੱਚੋਂ ਦੋ ਕੁਇੰਟਲ ਦਾ ਮੌਸਮੀ ਦਾ ਜੂਸ ਕੱਢ ਕੇ ਆ ਜਿਓ ਤੁਸੀਂ, ਜੋ ਖ- ਸੇਵਾ ਲੱਗੂਗਾ ਮੈਂ ਦੇ ਦੇਣਾ। तो ਇੱਕ ਦੋ ਬੰਦੇ ਵੀ ਨਾਲ ਹੋਣਾ ਮੌਸਮੀ ਕਾਟਨੇ ਵਾਲਾ, ਉਹਨੂੰ ਵੀ ਲੈ ਕੇ ਆ ਜਾਈਓ।
ਕਿੰਨੇ ਜਣੇ ਸੀਗੇ ਬੰਦੇ ਉਹ?
ਬਣੇ ਦੋ ਜਣੇ ਸੀਗਾ।
ਤੇ ਤੁਹਾਨੂੰ ਬਿਠਾ ਕੇ ਆਪਣੇ ਮੋਟਰਸਾਈਕਲ ਤੇ ਲੈ ਗਏ?
हाँ जी, पल्सर मोटरसाइकिल था।
ਮੂੰਹ ਬੰਨਿਆ ਸੀਗਾ ਖਾ?
मुंह खुला ही था, चेन काले पाया था, काले शर्ट पाया था, पੱਗ ਬਣਿਆ ਹੋਇਆ था।
तो क्या हुआ फिर उसके बाद?
उसके बाद उधर ले गया है पानी उधर नहर के पास, उधर मेरे जो है ना फ़ोन खो लिया तो बटवी भी खो लिया और ਚਪੇੜਾਂ ਚਪੇੜਾਂ ਵੀ ਛੱਡੇ दो तीन।
अच्छा, पहचान सकते हो उनको?
हाँ जी, पहचान लूँगा।
तो कितने पैसे लेकर गए?
सोलह सौ रुपये था।
एक मोबाइल?
एक फ़ोन ले गया था।
मोबाइल कौन सा था?
फ़ोन था वीवो का।
वीवो का। कितना नुकसान हो गया?
करीब करीब दो हज़ार पच्चीस सौ का हो गया खत्म। और ये पच्चीस सोलह सौ रुपये ये खत्म हो गया था, फ़ोन पंद्रह सोलह हज़ार का था।
ਇਹ ਹੈ ਜੀ ਸੱਤੂ ਯਾਦਵ, ਜਿਹਦੇ ਨਾਲ ਇਹ ਘਟਨਾ ਹੋਈ ਆ ਕਿ ਇਹਦੇ ਗਰੀਬ ਦੇ ਨਾਲ ਇੱਕ ਜੂਸ ਵੇਚ ਕੇ ਆਪਣਾ ਗੁਜ਼ਾਰਾ ਕਰਦਾ, ਪਰ ਫਿਰ ਵੀ ਜਿਹੜੇ ਸ਼ਹਿਰ ਦੇ ਵਿੱਚ ਸ਼ਰਾਰਤੀ ਅਨਸਰ ਨੇ, ਜਿਹੜੇ ਇਦਾਂ ਦੇ ਗਰੀਬ ਤਬਕਿਆਂ ਨਾਲ ਜਾਂ ਰੇਹੜੀਆਂ ਕਰਨ ਵਾਲੇ, ਕੰਮ ਕਰਨ ਵਾਲਿਆਂ ਦੇ ਨਾਲ ਠੱਗੀ ਠੋਰੀਆਂ ਕਰਕੇ ਲੁੱਟ ਕੇ ਲੈ ਜਾਂਦੇ ਨੇ। ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ ਕਿ ਇਦਾਂ ਦੇ ਜਿਹੜੇ ਆ ਨ- ਸ਼ਰਾਰਤੀ ਅਨਸਰ ਜਿਹੜੇ ਸ਼ਹਿਰ ਵਿੱਚ ਦਾਖਲ ਹੋ ਕੇ ਲੋਕਾਂ ਨਾਲ ਫਰਾਡ ਕਰਦੇ ਆ, ਉਹਨਾਂ ਦੇ ਨੱਥ ਪਾਈ ਜਾਵੇ। ਕੈਮਰਾਮੈਨ ਸਾਹਿਲ ਹੂਜਾ ਦੇ ਨਾਲ ਜਸਵਿੰਦਰ ਚੁੰਬਰ, ਏਕਤਾ ਲਹਿਰ, ਨਕੋਦਰ।